ਲੁਧਿਆਣਾ ਅਧੀਨ ਪੈਂਦੇ ਪਿੰਡ ਹੇਰਾਂ ਵਿੱਚ ਰਾਏਕੋਟ ਹਲਕਾ ਇੰਚਾਰਜ ਬਿਕਰਮਜੀਤ ਸਿੰਘ ਖਾਲਸਾ ਵੱਲੋਂ ਨਵੀਂ ਬਣੀ ਮਹਿਲਾ ਮੰਡਲ ਨੂੰ ਸਨਮਾਨਿਤ ਕੀਤਾ ਗਿਆ ਅਤੇ ਪੰਜਾਬ ਸਰਕਾਰ ਵੱਲੋਂ ਦਿੱਤੇ ਛੇ ਲੱਖ ਪੰਜਾਹ ਹਜ਼ਾਰ ਰੁਪਏ ਦੇ ਪੰਚਾਇਤ ਵੱਲੋਂ ਕੀਤੇ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖਣ ਦਾ ਉਦਘਾਟਨ ਵੀ ਕੀਤਾ ਗਿਆ। ਬਿਕਰਮਜੀਤ ਸਿੰਘ ਖਾਲਸਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਵਿਕਾਸ ਕਾਰਜਾਂ ਦੇ ਨਾਲ-ਨਾਲ ਵੱਖ-ਵੱਖ ਵਰਗਾਂ ਨੂੰ ਸਹੂਲਤਾਂ ਦੇਣ ਵਾਸਤੇ ਪਿੰਡਾਂ ਵਿੱਚ ਮਹਿਲਾ ਮੰਡਲ ਅਤੇ ਸਪੋਰਟਸ ਕਲੱਬਾਂ ਦਾ ਗਠਨ ਕੀਤਾ ਜਾ ਰਿਹਾ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਪਿੰਡਾਂ ਦੀਆਂ ਬੇਸਹਾਰਾ ਤੇ ਗਰੀਬ ਮਹਿਲਾਵਾਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਦਾ ਹੱਲ ਕਰਕੇ ਉਹਨਾਂ ਦੀ ਮਦਦ ਕੀਤੀ ਜਾ ਸਕੇ।
ਪੰਜਾਬ ਸਰਕਾਰ ਵੱਲੋਂ ਪਿੰਡਾਂ ਦਾ ਵਿਕਾਸ ਕਰਨ ਦੇ ਨਾਲ-ਨਾਲ ਵੱਖ-ਵੱਖ ਵਰਗਾਂ ਨੂੰ ਜਿਹੜੀਆਂ ਸਹੂਲਤਾਂ ਦੇਣ ਵਾਸਤੇ, ਵੱਖ-ਵੱਖ ਵਰਗਾਂ ਨੂੰ ਮਾਣ ਸਤਿਕਾਰ ਦੇਣ ਵਾਸਤੇ ਪਿੰਡਾਂ ਦੇ ਅੰਦਰ ਮਹਿਲਾ ਮੰਡਲਾਂ ਦਾ ਗਠਨ ਔਰ ਸਪੋਰਟਸ ਕਲੱਬਾਂ ਦਾ ਗਠਨ ਕੀਤਾ ਜਾ ਰਿਹਾ ਹੈ, ਜਿਹਦੇ ਤਹਿਤ ਨਗਰ ਹੇਰਾਂ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਦਿੱਤੀ ਹੋਈ ਗ੍ਰਾਂਟ ਸਾਢੇ ਛੇ ਲੱਖ ਰੁਪਏ ਨਾਲ ਜਿਹੜੇ ਵਿਕਾਸ ਕਾਰਜ ਪੂਰੇ ਹੋਏ ਨੇ, ਉਹਨਾਂ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਮਹਿਲਾ ਮੰਡਲ ਦਾ ਗਠਨ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਅੰਦਰ ਇਸ ਮਹਿਲਾ ਮੰਡਲ ਨੂੰ ਸ਼ਕਤੀ ਜਿਹੜੀ ਹੈ ਉਹ ਸਰਕਾਰ ਦਊਗੀ, ਤਾਂ ਜੋ ਇਹ ਮਹਿਲਾਵਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੱਲ ਕਰ ਸਕਣ ਔਰ ਉਹਨਾਂ ਮਹਿਲਾਵਾਂ ਦੀ ਮਦਦ ਕਰ ਸਕਣ ਜਿਹੜੀਆਂ ਪਿੰਡ ਦੇ ਅੰਦਰ ਬੇਸਹਾਰਾ ਔਰ ਗਰੀਬ ਨੇ। ਉਹਦੇ ਵਾਸਤੇ ਸਰਕਾਰ ਇਹਨਾਂ ਨੂੰ ਹਰ ਪੱਖ ਤੋਂ ਤਕੜੇ ਕਰੂਗੀ ਔਰ ਆਉਣ ਵਾਲੇ ਸਮੇਂ ਦੇ ਅੰਦਰ ਇਹ ਨਗਰ ਕਿਉਂਕਿ ਵੱਡਾ ਔਰ ਪੰਥਕ ਨਗਰ ਹੈ, ਇਸ ਨਗਰ ਨੂੰ ਜਿਹੜਾ ਹੈਗਾ ਗ੍ਰਾਂਟ ਜਿਹੜੀ ਹੈ ਵੱਡੇ ਪੱਧਰ ਦੇ ਉੱਤੇ ਦਿੱਤੀ ਜਾਊਗੀ। ਔਰ ਇਹ ਸਾਲ ਜਿਹੜਾ ਸਰਕਾਰ ਵਿਕਾਸ ਦੇ ਵਜੇ ਵੱਲੋਂ ਮਨਾ ਰਹੀ ਹੈ, ਉਹਦੇ ਤਹਿਤ ਇਸ ਪਿੰਡ ਨੂੰ ਔਰ ਇਸ ਬਲਾਕ ਦੇ ਸਾਰੇ ਪਿੰਡਾਂ ਨੂੰ ਜਿਹੜਾ ਹੈਗਾ ਵਾ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਊਗੀ। ਕੋਈ ਵੀ ਇੱਥੇ ਅਜਿਹਾ ਕੰਮ ਬਚੂਗਾ ਨਹੀਂ ਜਿਹੜਾ ਕੰਮ ਸਰਕਾਰ ਦੇ ਜ਼ਿੰਮੇ 'ਚ ਹੋਵੇ ਔਰ ਨਾ ਕੀਤਾ ਹੋਇਆ ਹੋਵੇ।
ਹੇਰਾਂ ਤੋਂ ਜਸਵੀਰ ਹੇਰਾਂ ਦੀ ਰਿਪੋਰਟ, ਪਹਿਰੇਦਾਰ ਟੀਵੀ।